ਖੇਤਾਂ ਦੇ ਵਿੱਚੋਂ ਚਿਪਕਣ ਵਾਲੀ ਟੇਪ ਦੇ ਵਿੱਚ ਲਪੇਟਿਆ ਪਿਆ ਸੀਗਾ ਇਹ ਪੈਕਟ। ਜਦੋਂ BSF ਜਵਾਨਾਂ ਨੇ ਇਸ ਨੂੰ ਖੋਲ੍ਹ ਕੇ ਦੇਖਿਆ ਤਾਂ ਉਹਨਾਂ ਦੇ ਵੀ ਹੋਸ਼ ਉੱਡੇ ਦੇ ਉੱਡੇ ਹੀ ਰਹਿ ਗਏ। ਦੱਸ ਦਈਏ ਕਿ ਬੀਤੀ ਰਾਤ ਸਾਢੇ ਦਸ ਵਜੇ ਦੇ ਕਰੀਬ ਤਲਾਸ਼ੀ ਦੇ ਦੌਰਾਨ ਜਵਾਨਾਂ ਨੇ ਇੱਕ ਪੈਕਟ ਜਿਹੜਾ ਕਿ ਬਰਾਮਦ ਕੀਤਾ ਹੈ। ਤਾਂ ਇਹ ਪੈਕਟ ਜਿਹੜਾ ਕਿ ਹੈਰੋਇਨ ਦਾ ਦੱਸਿਆ ਜਾ ਰਿਹਾ ਹੈ, ਜਿਸ ਦਾ ਕੁੱਲ ਵਜ਼ਨ ਚਾਰ ਸੌ ਸੱਠ ਗ੍ਰਾਮ ਹੈ। ਤਾਂ ਇਹ ਪੀਲੇ ਰੰਗ ਦੀ ਚਿਪਕਣ ਵਾਲੀ ਟੇਪ ਦੇ ਨਾਲ ਲਪੇਟੀ ਹੋਈ ਸੀ ਅਤੇ ਇੱਕ ਛੋਟੀ ਟਾਰਚ ਜੋ ਕਿ ਕਾਲੇ ਰੰਗ ਦੀ ਚਿਪਕਣ ਵਾਲੀ ਟੇਪ ਦੇ ਨਾਲ ਬੰਨੀ ਹੋਈ ਸੀ, ਤਾਂ ਇਸ ਨੂੰ BSF ਜਵਾਨਾਂ ਦੇ ਵੱਲੋਂ ਬਰਾਮਦ ਕਰ ਲਿਆ ਗਿਆ। ਦੱਸਦੇ ਕਿ ਪੈਕੇਟ ਦੇ ਨਾਲ ਇੱਕ ਐਲੂਮੀਨੀਅਮ ਦੀ ਰਿੰਗ ਵੀ ਮਿਲੀ ਹੈ। ਤਾਂ ਇਹ ਬਰਾਮਦਗੀ ਤੋਂ ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ ਪਿੰਡ ਹਰਦੋ ਰਤਨ ਦੇ ਨਾਲ ਲੱਗਦੀ ਫਸਲ ਦੇ ਖੇਤਾਂ ਦੇ ਵਿੱਚੋਂ ਮਿਲੀ ਹੈ। ਦੱਸਦੇ ਕਿ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸੀਮਾ ਸੁਰੱਖਿਆ ਬਲ BSF ਦੇ ਵੱਲੋਂ ਚਾਰ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਤਾਂ BSF ਦੇ ਬੁਲਾਰੇ ਨੇ ਸ਼ਨੀਵਾਰ ਨੂੰ ਦੱਸਿਆ ਹੈ ਕਿ BSF ਇੰਟੈਲੀਜੈਂਸ ਵਿੰਗ ਨੂੰ ਸ਼ੁੱਕਰਵਾਰ ਰਾਤ ਜ਼ਿਲ੍ਹਾ ਅੰਮ੍ਰਿਤਸਰ ਦੇ ਸਰਹੱਦੀ ਖੇਤਰ ਦੇ ਵਿੱਚੋਂ ਇਹ ਸੂਚਨਾ ਮਿਲੀ ਸੀਗੀ। ਤਾਂ ਦੱਸ ਦਈਏ ਕਿ ਜੋ ਕਿ ਸਰਹੱਦੀ ਖੇਤਰ ਦੇ ਵਿੱਚ ਇੱਕ ਸ਼ੱਕੀ ਪੈਕਟ ਦੀ ਮੌਜੂਦਗੀ ਵੀ ਜਿਹੜੀ ਕਿ ਸੂਚਨਾ ਮਿਲੀ ਸੀ BSF ਜਵਾਨਾਂ ਨੂੰ। ਦੱਸ ਦਈਏ ਕਿ ਇਸ ਤੋਂ ਇਲਾਵਾ ਸੂਚਨਾ ਦੇ ਆਧਾਰ ਦੇ ਉੱਤੇ BSF ਦੇ ਜਵਾਨਾਂ ਨੇ ਮੌਕੇ ਤੇ ਪਹੁੰਚ ਕੇ ਸ਼ੱਕੀ ਇਲਾਕੇ 'ਚ ਵੱਡੇ ਪੱਧਰ ਦੇ ਉੱਤੇ ਜਿਹੜੀ ਕਿ ਤਲਾਸ਼ੀ ਦੀ ਮੁਹਿੰਮ ਚਲਾਈ, ਤਾਂ ਜਿਸ ਦੌਰਾਨ ਇਹ ਬੀਤੀ ਰਾਤ ਜਿਹੜੇ ਕਿ ਇਹ ਪੈਕਟ ਮਿਲਿਆ ਹੈ। ਦੱਸ ਦਈਏ ਕਿ ਚੌਕਸ BSF ਜਵਾਨਾਂ ਦੇ ਦੁਆਰਾ ਸਮੇਂ ਸਿਰ ਕਾਰਵਾਈ ਦੇ ਨਤੀਜੇ ਦੇ ਵਜੋਂ ਸਰਹੱਦੀ ਖੇਤਰ ਦੇ ਨੇੜੇ ਜਿਹੜੇ ਕਿ ਹੈਰੋਇਨ ਦੀ ਬਰਾਮਦਗੀ ਹੋਈ ਹੈ। ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਬਰਾਮਦਗੀ ਹੋਈ ਹੈ। ਦੱਸਦੇ ਕਿ ਇੱਕ ਪੈਕਟ ਜਿਹੜਾ ਕਿ ਪੀਲੇ ਰੰਗ ਦੀ ਟੇਪ ਦੇ ਨਾਲ ਚਿਪਕਿਆ ਪਿਆ ਸੀਗਾ, ਜਦੋਂ ਇਸ ਦਾ ਵਜ਼ਨ ਕੀਤਾ ਗਿਆ ਤਾਂ ਚਾਰ ਸੌ ਸੱਠ ਗ੍ਰਾਮ ਦੱਸਿਆ ਜਾ ਰਿਹਾ ਸੀਗਾ ਤੇ ਇਸ ਦੇ ਵਿੱਚ ਹੈਰੋਇਨ ਸੀਗੀ। ਖੇਤਾਂ ਦੇ ਵਿੱਚੋਂ ਚਿਪਕਣ ਵਾਲੀ ਟੇਪ ਦੇ ਵਿੱਚ ਲਪੇਟਿਆ ਪਿਆ ਸੀਗਾ ਇਹ ਪੈਕਟ। ਜਦੋਂ BSF ਜਵਾਨਾਂ ਨੇ ਇਸ ਨੂੰ ਖੋਲ੍ਹ ਕੇ ਦੇਖਿਆ ਤਾਂ ਉਹਨਾਂ ਦੇ ਵੀ ਹੋਸ਼ ਉੱਡੇ ਦੇ ਉੱਡੇ ਹੀ ਰਹਿ ਗਏ। ਦੱਸ ਦਈਏ ਕਿ ਬੀਤੀ ਰਾਤ ਸਾਢੇ ਦਸ ਵਜੇ ਦੇ ਕਰੀਬ ਤਲਾਸ਼ੀ ਦੇ ਦੌਰਾਨ ਜਵਾਨਾਂ ਨੇ ਇੱਕ ਪੈਕਟ ਜਿਹੜਾ ਕਿ ਬਰਾਮਦ ਕੀਤਾ ਹੈ। ਤਾਂ ਇਹ ਪੈਕਟ ਜਿਹੜਾ ਕਿ ਹੈਰੋਇਨ ਦਾ ਦੱਸਿਆ ਜਾ ਰਿਹਾ ਹੈ, ਜਿਸ ਦਾ ਕੁੱਲ ਵਜ਼ਨ ਚਾਰ ਸੌ ਸੱਠ ਗ੍ਰਾਮ ਹੈ। ਤਾਂ ਇਹ ਪੀਲੇ ਰੰਗ ਦੀ ਚਿਪਕਣ ਵਾਲੀ ਟੇਪ ਦੇ ਨਾਲ ਲਪੇਟੀ ਹੋਈ ਸੀ ਅਤੇ ਇੱਕ ਛੋਟੀ ਟਾਰਚ ਜੋ ਕਿ ਕਾਲੇ ਰੰਗ ਦੀ ਚਿਪਕਣ ਵਾਲੀ ਟੇਪ ਦੇ ਨਾਲ ਬੰਨੀ ਹੋਈ ਸੀ, ਤਾਂ ਇਸ ਨੂੰ BSF ਜਵਾਨਾਂ ਦੇ ਵੱਲੋਂ ਬਰਾਮਦ ਕਰ ਲਿਆ ਗਿਆ। ਦੱਸਦੇ ਕਿ ਪੈਕੇਟ ਦੇ ਨਾਲ ਇੱਕ ਐਲੂਮੀਨੀਅਮ ਦੀ ਰਿੰਗ ਵੀ ਮਿਲੀ ਹੈ। ਤਾਂ ਇਹ ਬਰਾਮਦਗੀ ਤੋਂ ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ ਪਿੰਡ ਹਰਦੋ ਰਤਨ ਦੇ ਨਾਲ ਲੱਗਦੀ ਫਸਲ ਦੇ ਖੇਤਾਂ ਦੇ ਵਿੱਚੋਂ ਮਿਲੀ ਹੈ। ਦੱਸਦੇ ਕਿ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸੀਮਾ ਸੁਰੱਖਿਆ ਬਲ BSF ਦੇ ਵੱਲੋਂ ਚਾਰ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਤਾਂ BSF ਦੇ ਬੁਲਾਰੇ ਨੇ ਸ਼ਨੀਵਾਰ ਨੂੰ ਦੱਸਿਆ ਹੈ ਕਿ BSF ਇੰਟੈਲੀਜੈਂਸ ਵਿੰਗ ਨੂੰ ਸ਼ੁੱਕਰਵਾਰ ਰਾਤ ਜ਼ਿਲ੍ਹਾ ਅੰਮ੍ਰਿਤਸਰ ਦੇ ਸਰਹੱਦੀ ਖੇਤਰ ਦੇ ਵਿੱਚੋਂ ਇਹ ਸੂਚਨਾ ਮਿਲੀ ਸੀਗੀ। ਤਾਂ ਦੱਸ ਦਈਏ ਕਿ ਜੋ ਕਿ ਸਰਹੱਦੀ ਖੇਤਰ ਦੇ ਵਿੱਚ ਇੱਕ ਸ਼ੱਕੀ ਪੈਕਟ ਦੀ ਮੌਜੂਦਗੀ ਵੀ ਜਿਹੜੀ ਕਿ ਸੂਚਨਾ ਮਿਲੀ ਸੀ BSF ਜਵਾਨਾਂ ਨੂੰ। ਦੱਸ ਦਈਏ ਕਿ ਇਸ ਤੋਂ ਇਲਾਵਾ ਸੂਚਨਾ ਦੇ ਆਧਾਰ ਦੇ ਉੱਤੇ BSF ਦੇ ਜਵਾਨਾਂ ਨੇ ਮੌਕੇ ਤੇ ਪਹੁੰਚ ਕੇ ਸ਼ੱਕੀ ਇਲਾਕੇ 'ਚ ਵੱਡੇ ਪੱਧਰ ਦੇ ਉੱਤੇ ਜਿਹੜੀ ਕਿ ਤਲਾਸ਼ੀ ਦੀ ਮੁਹਿੰਮ ਚਲਾਈ, ਤਾਂ ਜਿਸ ਦੌਰਾਨ ਇਹ ਬੀਤੀ ਰਾਤ ਜਿਹੜੇ ਕਿ ਇਹ ਪੈਕੇਟ ਮਿਲਿਆ ਹੈ। ਦੱਸਦੇ ਕਿ ਚੌਕਸ BSF ਜਵਾਨਾਂ ਦੇ ਦੁਆਰਾ ਸਮੇਂ ਸਿਰ ਕਾਰਵਾਈ ਦੇ ਨਤੀਜੇ ਦੇ ਵਜੋਂ ਸਰਹੱਦੀ ਖੇਤਰ ਦੇ ਨੇੜਿਓਂ ਜਿਹੜੇ ਕਿ ਹੈਰੋਇਨ ਦੀ ਬਰਾਮਦਗੀ ਹੋਈ ਹੈ, ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਬਰਾਮਦਗੀ ਹੋਈ ਹੈ। ਦੱਸਦੇ ਕਿ ਇੱਕ ਪੈਕੇਟ ਜਿਹੜਾ ਕਿ ਪੀਲੇ ਰੰਗ ਦੀ ਟੇਪ ਦੇ ਨਾਲ ਚਿਪਕਿਆ ਪਿਆ ਸੀਗਾ, ਜਦੋਂ ਇਸ ਦਾ ਵਜ਼ਨ ਕੀਤਾ ਗਿਆ ਤਾਂ ਚਾਰ ਸੌ ਸੱਠ ਗ੍ਰਾਮ ਦੱਸਿਆ ਜਾ ਰਿਹਾ ਸੀਗਾ ਤੇ ਇਸ ਦੇ ਵਿੱਚ ਹੈਰੋਇਨ ਸੀਗੀ।